लोगों की।
ਸਰ, ਸਾਡੀ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਸੀ, ਉਹ ਜਿਹੜੀ ਭਰਤੀ ਚੱਲ ਰਹੀ ਹੈ ਈਟੀਟੀ ਅਧਿਆਪਕਾਂ ਦੀ, ਔਰ ਅੱਜ ਸਾਨੂੰ ਜਿਹੜੇ ਸੀ ਲੁਧਿਆਣਾ ਪ੍ਰਸ਼ਾਸਨ ਵੱਲੋਂ ਇਲੈਕਸ਼ਨ ਦੇ ਦੌਰਾਨ ਅਸੀਂ ਬਾਰਾਂ ਤਰੀਕ ਨੂੰ ਉੱਥੇ ਪ੍ਰੋਟੈਸਟ ਲਾਇਆ ਸੀ। ਉਦੋਂ ਸਾਨੂੰ ਮੀਟਿੰਗ ਦਿੱਤੀ ਜਾਂਦੀ ਹੈ ਜੀ ਸਤਾਰਾਂ ਛੇ ਦੀ ਸੇ harjot singh bains ਦੇ ਨਾਲ, ਸਿੱਖਿਆ ਮੰਤਰੀ ਜੀ ਦੇ ਨਾਲ। ਔਰ ਅੱਜ ਇਹ ਛੇਵੀਂ ਮੀਟਿੰਗ ਸੀ ਜਿਸ ਤੋਂ ਜਿਸ ਵਿੱਚ ਸਿੱਖਿਆ ਮੰਤਰੀ ਸਾਹਿਬ ਨੇ ਸਮਾਂ ਤਾਂ ਦਿੱਤਾ, ਪਰ ਸਾਡੇ ਨਾਲ ਮੀਟਿੰਗ ਕਰਨਾ ਜਿਹੜਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਸਾਡੀ ਜਿਹੜੀ ਹੈ ਡੀਵੀ ਤੱਕ ਕਾਉਂਸਲਿੰਗ ਵਗੈਰਾ ਸਾਰਾ ਤੱਕ ਕੰਪਲੀਟ ਹੈ ਔਰ ਸਾਡੇ ਨਿਯੁਕਤੀ ਪੱਤਰ ਜਿਹੜੇ ਸਰਕਾਰ ਨੇ ਰੋਕੇ ਹੋਏ ਨੇ। ਸਰਕਾਰ ਇਹ ਥਾਂ ਥਾਂ ਤੇ ਬੋਰਡ ਤਾਂ ਜ਼ਰੂਰ ਲਗਾ ਰਹੀ ਹੈ ਵੀ ਅਸੀਂ ਇੰਨੇ ਟੀਚਰ ਭਰਤੀ ਕਰਤੇ, ਪਰ ਅਸਲ ਵਿੱਚ ਹਕੀਕਤ ਕੀ ਹੈ ਉਹ ਅਸੀਂ ਅੱਜ ਮੀਟਿੰਗਾਂ ਦੇ ਰਾਹੀਂ ਤੁਹਾਨੂੰ ਦੱਸ ਰਹੇ ਹਾਂ। ਅੱਜ ਵੀ ਤੁਹਾਨੂੰ ਦੱਸ ਰਹੇ ਹਾਂ ਵੀ ਅੱਜ ਸਿੱਖਿਆ ਮੰਤਰੀ ਸਾਹਿਬ ਛੇਵੀਂ ਵਾਰ ਸਮਾਂ ਦੇਣ ਤੋਂ ਬਾਅਦ ਜਿਹੜਾ ਮੀਟਿੰਗ ਕਰਨ ਸਾਡੇ ਨਾਲ ਉਹ ਨਹੀਂ ਪਹੁੰਚੇ ਪੰਜਾਬ ਭਵਨ ਦੇ ਵਿੱਚ ਜੀ। ਸਰ, ਸਾਡੀ ਜਿਹੜੀ ਉਨਾਹਠ ਸੌ ਚੁਰਾਨਵੇਂ ਭਰਤੀ ਸੀ, ਉਹਦੇ ਵਿੱਚ ਇਹਨਾਂ ਨੇ ਸਾਰਾ ਪੇਪਰ ਲੈ ਕੇ ਕਾਉਂਸਲਿੰਗ ਕਰਵਾਈ ਸੀ ਲਗਭਗ ਪੰਜ ਹਜ਼ਾਰ ਬੱਚੇ ਦੀ ਜੀ। ਤਾਂ ਉਸ ਵਿੱਚ ਛੱਬੀ ਸੌ ਸੱਤਰ ਬੱਚਿਆਂ ਨੂੰ ਜਿਹੜੇ ਨੇ ਨਿਯੁਕਤੀ ਪੱਤਰ ਦੇ ਦਿੱਤੇ ਗਏ ਔਰ ਜਿਹੜੇ ਬਾਕੀ ਬੱਚਿਆਂ ਦੇ ਨਿਯੁਕਤੀ ਪੱਤਰ ਅਜੇ ਉਹ ਦੇਣੇ ਬਾਕੀ ਰਹਿੰਦੇ ਨੇ। ਤਾਂ ਉਹਨੂੰ ਅੱਜ ਲਗਭਗ ਤਿੰਨ ਮਹੀਨਿਆਂ ਦਾ, ਸਾਢੇ ਤਿੰਨ ਮਹੀਨਿਆਂ ਦਾ ਸਮਾਂ ਬੀਤ ਗਿਆ ਪਿਛਲੇ ਨਿਯੁਕਤੀ ਪੱਤਰ ਦਿੱਤਿਆਂ ਨੂੰ, ਤੇ ਅਗਲੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਸਰਕਾਰ ਦੇਣ ਤੋਂ ਭੱਜ ਰਹੀ ਹੈ ਕਿਤੇ ਨਾ ਕਿਤੇ। ਤਾਂ ਅਸੀਂ ਇਹ ਮੰਗ ਵਾਰ-ਵਾਰ ਲੈ ਕੇ ਡਿਪਾਰਟਮੈਂਟ ਵੀ ਜਾ ਰਹੇ ਹਾਂ ਔਰ ਸਰਕਾਰ ਤੱਕ ਵੀ ਪਹੁੰਚ ਕਰ ਰਹੇ ਹਾਂ ਵੀ ਜਿਹੜੇ ਸਾਡੇ ਨਿਯੁਕਤੀ ਪੱਤਰ ਨੇ ਉਹ ਸਾਨੂੰ ਜਲਦ ਤੋਂ ਜਲਦ ਜਿਹੜੇ ਨੇ ਉਹ ਜਾਰੀ ਕੀਤੇ ਜਾਣ ਤੇ ਸਾਨੂੰ ਵੀ ਸਕੂਲਾਂ 'ਚ ਭੇਜਿਆ ਜਾਵੇ। ਪਰ ਸਿੱਖਿਆ ਮੰਤਰੀ ਸਾਹਿਬ ਮੀਟਿੰਗ ਦਾ ਸਮਾਂ ਤਾਂ ਦਿੰਦੇ ਨੇ, ਪਰ ਮੀਟਿੰਗ ਕਰਨਾ ਜਿਹੜਾ ਹੈ ਉਹ ਸਾਡੇ ਨਾਲ ਜ਼ਰੂਰੀ ਨਹੀਂ ਸਮਝਦੇ। ਸਰ, ਮੇਰਾ ਨਾਮ ਅਸ਼ੋਕ ਕੁਮਾਰ ਹੈ, ਈਟੀਟੀ ਉਨਾਹਠ ਸੌ ਚੁਰਾਨਵੇਂ ਯੂਨੀਅਨ ਪੰਜਾਬ।